ਧੀ ਦੇ ਪਿਤਾ ਹਨ ਗਾਇਕ ਐਮੀ ਵਿਰਕ, ਪਰਿਵਾਰ ਨੂੰ ਲੈ ਕੇ ਕਰ ਦਿੱਤਾ ਵੱਡਾ ਖੁਲਾਸਾ। ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ ਐਮੀ ਵਿਰਕ ਕਿਸੇ ਪਛਾਣ ਦੇ ਮੁਹਤਾਜ ਨਹੀਂ ਹਨ। ਉਹਨਾਂ ਨੇ ਪ੍ਰਸ਼ੰਸਕਾਂ ਦੀ ਝੋਲੀ 'ਚ ਖੂਬਸੂਰਤ ਗੀਤ ਤੇ ਫਿਲਮਾਂ ਪਾਈਆਂ, ਜਿਨ੍ਹਾਂ ਨੂੰ ਦਰਸ਼ਕਾਂ ਵੱਲੋਂ ਖੂਬ ਪਸੰਦ ਕੀਤਾ ਜਾਂਦਾ ਆ। ਇੰਨੀ ਦਿਨੀਂ ਗਾਇਕ ਐਮੀ ਵਿਰਕ ਖੂਬ ਚਰਚਾ ਵਿੱਚ ਛਾਏ ਹੋਏ ਹਨ। ਉਹਨਾਂ ਦੀ ਪੰਜਾਬੀ ਫਿਲਮ ਸੌਂਕਣ ਸੌਂਕਣੇ ਟੂ ਬਾਕਸ ਆਫਿਸ 'ਤੇ ਧਮਾਲ ਮਚਾ ਰਹੀ ਆ। ਇਸ ਫਿਲਮ ਵਿੱਚ ਐਮੀ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਮੁੱਖ ਭੂਮਿਕਾ ਵਿੱਚ ਨਜ਼ਰ ਆਏ ਹਨ। ਐਮੀ ਨੇ ਫਿਲਮ ਦੇ ਪ੍ਰਮੋਸ਼ਨ ਦੌਰਾਨ ਆਪਣੇ ਸੀਕਰੇਟ ਵਿਆਹ ਬਾਰੇ ਗੱਲ ਕੀਤੀ। ਨਾਲ ਹੀ ਗਾਇਕ ਨੇ ਖੁਲਾਸਾ ਕੀਤਾ ਕਿ ਉਹਨਾਂ ਦੀ ਇੱਕ ਧੀ ਵੀ ਹੈ। ਐਮੀ ਵਿਰਕ ਹਮੇਸ਼ਾ ਆਪਣੀ ਨਿੱਜੀ ਜ਼ਿੰਦਗੀ ਨੂੰ ਜਨਤਾ ਤੋਂ ਦੂਰ ਰੱਖਣਾ ਪਸੰਦ ਕਰਦੇ ਹਨ। ਗਾਇਕ ਐਮੀ ਨੇ ਇੱਕ ਇੰਟਰਵਿਊ ਦੌਰਾਨ ਦੱਸਿਆ ਕਿ ਐਮੀ ਨੂੰ ਪੁੱਛਿਆ ਗਿਆ ਕਿ ਉਹਨਾਂ ਨੇ ਆਪਣੇ ਵਿਆਹ ਨੂੰ ਕਿਉਂ ਲੁਕੋਇਆ, ਤਾਂ ਐਮੀ ਨੇ ਕਿਹਾ ਕਿ ਮੈਂ ਇੱਕ ਬਹੁਤ ਹੀ ਨਿੱਜੀ ਵਿਅਕਤੀ ਹਾਂ। ਮੇਰੀ ਪਤਨੀ ਅਤੇ ਧੀ ਹੈ, ਮੈਂ ਉਹਨਾਂ ਨੂੰ ਨਿੱਜੀ ਰੱਖਣਾ ਚਾਹੁੰਦਾ ਹਾਂ। ਮੈਂ ਉਹਨਾਂ ਨੂੰ ਜਿੰਨਾ ਹੋ ਸਕੇ ਨਿੱਜੀ ਰੱਖਾਂਗਾ। ਮੈਂ ਨਹੀਂ ਚਾਹੁੰਦਾ ਕਿ ਕੋਈ ਉਹਨਾਂ ਨੂੰ ਪਛਾਣੇ। ਹਰ ਵਿਅਕਤੀ ਦਾ ਰਹਿਣ ਦਾ ਤਰੀਕਾ ਵੱਖਰਾ ਹੁੰਦਾ। ਮੈਂ ਨਹੀਂ ਚਾਹੁੰਦਾ ਕਿ ਮੇਰੀ ਧੀ ਖਾਸ ਮਹਿਸੂਸ ਕਰੇ। ਇਸ ਨਾਲ ਬੱਚੇ ਦਾ ਬਚਪਨ ਖਰਾਬ ਹੋ ਜਾਂਦਾ ਹੈ। ਉਹ ਆਪਣੇ ਆਪ ਨੂੰ ਦੂਜਿਆਂ ਤੋਂ ਵੱਖਰਾ ਸਮਝਣਾ ਸ਼ੁਰੂ ਕਰ ਦਿੰਦੇ ਹਨ। ਐਮੀ ਨੇ ਅੱਗੇ ਕਿਹਾ ਕਿ ਉਹਨਾਂ ਨੂੰ ਆਮ ਬੱਚਿਆਂ ਵਾਂਗ ਰਹਿਣਾ ਚਾਹੀਦਾ ਹੈ। ਮੇਰੇ ਨਾਲ ਦੋਸਤ ਅਤੇ ਸਿਕਿਉਰਿਟੀ ਹੁੰਦੀ ਆ। ਮੈਂ ਨਹੀਂ ਚਾਹੁੰਦਾ ਕਿ ਜੇ ਮੈਂ ਉਹਨਾਂ ਨਾਲ ਫੋਟੋਆਂ ਪੋਸਟ ਕਰਾਂ ਤੇ ਉਹਨਾਂ ਨੂੰ ਬਾਹਰ ਜਾਣ 'ਤੇ ਸਿਕਿਉਰਿਟੀ ਦੀ ਲੋੜ ਹੋਵੇ। ਐਮੀ ਨੇ ਕਿਹਾ ਕਿ ਹੁਣ ਉਹ ਕਿਤੇ ਵੀ ਖੁੱਲ੍ਹ ਕੇ ਜਾਂਦੇ ਹਨ। ਮੈਂ ਉਹਨਾਂ ਨਾਲ ਉਹਨਾਂ ਥਾਵਾਂ 'ਤੇ ਵੀ ਜਾਂਦਾ ਹਾਂ ਜਿੱਥੇ ਲੋਕੀ ਮੈਨੂੰ ਨਹੀਂ ਜਾਣਦੇ। ਅਜਿਹਾ ਨਹੀਂ ਕਿ ਲੋਕ ਮੈਨੂੰ ਪਰੇਸ਼ਾਨ ਕਰਦੇ ਹਨ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਾਰਨ ਪਰਿਵਾਰਕ ਸਮਾਂ ਖਰਾਬ ਹੋਵੇ। ਵਰਕ ਫਰੰਟ ਦੀ ਗੱਲ ਕਰੀਏ ਤਾਂ ਐਮੀ ਦੀ ਫਿਲਮ ਸੌਂਕਣ ਸੌਂਕਣੇ ਟੂ ਬਾਕਸ ਆਫਿਸ 'ਤੇ ਧਮਾਲ ਮਚਾ ਰਹੀ ਆ। ਧੰਨਵਾਦ।